ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਆ ਵੀ ਸਾਡੀ ਤਾਂ ਕਿਸਮਤ ਹੀ ਮਾੜੀ ਆ, ਜਾਂ ਕਹਿ ਦਿੰਦੇ ਆ ਸਾਡੀ ਕਿਸਮਤ ਸਾਥ ਨਹੀਂ ਦਿੰਦੀ, ਕਿਉਂਕਿ ਉਹ ਕਹਿੰਦੇ ਆ ਕਿ ਅਸੀਂ ਜੋ ਵੀ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਆ ਉਹ ਸਾਨੂੰ ਮਿਲਦਾ ਹੀ ਨਹੀਂ ਆ, ਸਾਡੇ ਸੁਪਨੇ, ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੋ ਰਹੀਆਂ। ਤਾਂ ਉਹ ਆਪਣੀ ਅੱਜ ਦੀ ਇਹ ਵੀਡੀਓ ਪੂਰੀ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸੱਤ ਨਿਯਮ ਸਾਂਝੇ ਕਰਨ ਜਾ ਰਹੇ ਹਾਂ, ਜਿਹਦੇ ਨਾਲ ਅਸੀਂ ਆਪਣੇ ਜੀਵਨ ਦੇ ਵਿੱਚ ਜੋ ਚਾਹੁੰਦੇ ਹਾਂ ਉਹ ਪ੍ਰਾਪਤ ਕਰ ਸਕਦੇ ਹਾਂ। ਸਫਲਤਾ ਦੇ, ਕਾਮਯਾਬੀ ਦੇ ਇਹ ਸੱਤ ਮੰਤਰ ਆ। ਤਾਂ ਜੇ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਜੋ ਸੋਚਿਆ ਹੈ ਉਹ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ, ਇਸ ਕਰਕੇ ਤੁਸੀਂ ਇਹ ਕਹਾਣੀ ਨੂੰ ਪੂਰਾ ਸੁਣਨਾ। ਜੇ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ। ਏਦਾਂ ਹੀ ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਲੜਕਾ ਰਹਿੰਦਾ ਸੀ। ਉਹ ਲੜਕੇ ਦੇ ਮਾਤਾ ਪਿਤਾ ਦਿਨ ਰਾਤ ਮਿਹਨਤ ਕਰਦੇ, ਮਿਹਨਤ ਕਰਕੇ ਉਹਨਾਂ ਨੇ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਕੀਤਾ, ਚੰਗਾ ਪੜ੍ਹਾਇਆ ਲਿਖਾਇਆ। ਹੁਣ ਜਦੋਂ ਬੱਚਾ ਵੱਡਾ ਹੋ ਗਿਆ ਤਾਂ ਹਰ ਮਾਂ-ਬਾਪ ਦੀ ਤਰ੍ਹਾਂ ਉਹ ਮਾਂ-ਬਾਪ ਦੇ ਵੀ ਮਨ ਦੀ ਇੱਛਾ ਸੀ ਕਿ ਸਾਡਾ ਪੁੱਤਰ ਕੋਈ ਨਾ ਕੋਈ ਕੰਮ ਧੰਦਾ ਕਰਨਾ ਸ਼ੁਰੂ ਕਰ ਦੇਵੇ, ਤਾਂ ਜੋ ਸਾਡੇ ਬੱਚੇ ਦਾ ਵੀ ਜੀਵਨ ਸੋਹਣਾ ਸੌਖਾ ਹੋ ਜਾਵੇ ਤੇ ਸਾਡਾ ਵੀ ਬੁਢੇਪਾ ਸੌਖਾ ਹੋ ਜਾਵੇ। ਇਸ ਕਰਕੇ ਉਹ ਲੜਕੇ ਦੇ ਪਿਤਾ ਨੇ ਵਾਰ-ਵਾਰ ਆਪਣੇ ਬੱਚੇ ਨੂੰ ਕਹਿਣਾ ਕਿ ਪੁੱਤਰ, ਉਹ ਤੂੰ ਕੰਮ ਕਰਾਉਂਦੇ ਹੀ ਹੋ ਗਿਆ, ਕੋਈ ਨਾ ਕੋਈ ਕੰਮ ਧੰਦਾ ਕਰਿਆ ਕਰ, ਕੋਈ ਨੌਕਰੀ ਦੀ ਤਲਾਸ਼ ਕਰ ਜਾਂ ਆਪਣਾ ਕੰਮ ਧੰਦਾ ਕੋਈ ਕਾਰੋਬਾਰ ਸ਼ੁਰੂ ਕਰ ਲੈ। ਪਰ ਕਹਿੰਦੇ ਹਰ ਵਾਰ ਦੀ ਤਰ੍ਹਾਂ ਉਹ ਨੌਜਵਾਨ ਲੜਕਾ ਆਪਣੇ ਮਾਤਾ ਪਿਤਾ ਨੂੰ ਵੀ ਵੱਡੇ ਵੱਡੇ ਸੁਪਨੇ ਦਿਖਾਉਣ ਲੱਗਾ ਕਿ ਪਿਤਾ ਜੀ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਪੁੱਤਰ ਤੁਹਾਨੂੰ ਬਹੁਤ ਐਸ਼ ਕਰਾਵੇਗਾ, ਅਜੇ ਕਿਸਮਤ ਸਾਥ ਨਹੀਂ ਦੇ ਰਹੀ, ਜਿੱਦਣ ਕਿਸਮਤ ਜਾਗ ਗਈ, ਜਿੱਦਣ ਕਿਸਮਤ ਨੇ ਸਾਥ ਦਿੱਤਾ, ਦੁਨੀਆ ਖੜਖੜ ਵੇਖੇਗੀ। ਕਹਿੰਦੇ ਪਿਤਾ ਜੀ ਬਹੁਤ ਵਾਰ ਸਮਝਾਉਂਦੇ ਕਿ ਪੁੱਤਰ, ਤੇਰੀ ਕਿਸਮਤ ਤੇਰਾ ਸਾਥ ਤਾਂ ਹੀ ਦੇਵੇਗੀ ਨਾ ਜੇਕਰ ਤੂੰ ਕੋਈ ਕੰਮ ਕਰਨਾ ਸ਼ੁਰੂ ਕਰੇਂਗਾ, ਏਦਾਂ ਬੈਠੇ ਬਿਠਾਇਆ ਤਾਂ ਕਿਸਮਤ ਚਮਕਣੋਂ ਰਹੀ। ਪਰ ਕਹਿੰਦੇ ਉਹ ਨੌਜਵਾਨ ਲੜਕਾ ਹਰ ਵਾਰ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਕਿ ਇਹ ਛੋਟੇ ਮੋਟੇ ਕੰਮ ਤੁਹਾਡੇ ਪੁੱਤਰ ਦੇ ਲਈ ਨਹੀਂ ਬਣੇ, ਮੈਂ ਆਪਣੇ ਜੀਵਨ ਦੇ ਵਿੱਚ ਕੁਝ ਵੱਡਾ ਕਰਨਾ ਚਾਹੁੰਦਾ ਹਾਂ, ਜੀਵਨ ਦੇ ਵਿੱਚ ਸਫਲ ਇਨਸਾਨ ਬਣਨਾ ਚਾਹੁੰਦਾ ਹਾਂ। ਕਹਿੰਦੇ ਮਾਤਾ ਪਿਤਾ ਜਦੋਂ ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲਾਂ ਸੁਣਦੇ ਬੜੇ ਹੀ ਨਿਰਾਸ਼ ਹੁੰਦੇ, ਉਹਨਾਂ ਨੂੰ ਚਿੰਤਾ ਵੱਢ ਵੱਢ ਖਾਣ ਲੱਗੀ, ਕਿਉਂਕਿ ਉਹਨਾਂ ਨੂੰ ਦਿਸ ਰਿਹਾ ਸੀ ਕਿ ਸਾਡਾ ਪੁੱਤਰ ਇਹ ਸੁਪਨਿਆਂ ਦੀ ਜ਼ਿੰਦਗੀ ਦੇ ਵਿੱਚ ਜੀ ਰਿਹਾ ਹੈ, ਇੰਜ ਇਹਦੇ ਜੀਵਨ ਦੇ ਵਿੱਚ ਕੁਝ ਵੀ ਠੀਕ ਨਹੀਂ ਹੋਵੇਗਾ, ਬਲਕਿ ਇਹਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਹੋਰ ਵਧਣਗੀਆਂ। ਉਹ ਨੌਜਵਾਨ ਲੜਕੇ ਦੀਆਂ ਗੱਲਾਂ ਤੋਂ ਇੰਜ ਲੱਗਦਾ ਸੀ ਵੀ ਜਿਵੇਂ ਉਹਨੂੰ ਆਪਣੇ ਜੀਵਨ ਦੇ ਵਿੱਚ ਕਿਸੇ ਵੱਡੇ ਚਮਤਕਾਰ ਦੀ ਉਡੀਕ ਹੋਵੇ। ਉਹਨੂੰ ਇੰਜ ਲੱਗਦਾ ਸੀ ਵੀ ਜਿਵੇਂ ਰਾਤੋਂ ਰਾਤ ਹੀ ਕਿਸੇ ਨੇ ਉਹਨੂੰ ਜਾਦੂ ਦੀ ਛੜੀ ਦੇ ਜਾਣੀ ਆ, ਉਹਦੀ ਕਿਸਮਤ ਬਦਲ ਦੇਣੀ ਆ। ਪਰ ਮਾਤਾ ਪਿਤਾ ਜਿਨ੍ਹਾਂ ਦੇ ਕੋਲ ਪੂਰੇ ਜੀਵਨ ਦਾ ਤਜਰਬਾ ਸੀ, ਉਹ ਇਸ ਗੱਲ ਨੂੰ ਸਮਝਦੇ ਸਨ ਕਿ ਮਿਹਨਤ ਤੋਂ ਬਿਨਾਂ ਇਹ ਦੁਨੀਆ ਦੇ ਵਿੱਚ ਕੁਝ ਨਹੀਂ ਮਿਲਦਾ। ਪਰ ਬੱਚਾ ਇਹ ਗੱਲ ਸਮਝਣ ਨੂੰ ਤਿਆਰ ਹੀ ਨਹੀਂ ਸੀ। ਉਹਨੂੰ ਲੱਗਦਾ ਸੀ ਕਿ ਬਿਨਾਂ ਮਿਹਨਤ ਤੋਂ ਹੀ ਮੈਨੂੰ ਸਭ ਕੁਝ ਮਿਲ ਜਾਣਾ ਹੈ।
ਕਹਿੰਦੇ ਇੱਕ ਦਿਨ ਲੜਕੇ ਦੇ ਪਿਤਾ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਜਿੰਨੀ ਦੇਰ ਤੱਕ ਤੈਨੂੰ ਤੇਰੇ ਮਨਪਸੰਦ ਦਾ ਕੰਮ ਨਹੀਂ ਮਿਲਦਾ, ਉਨੀ ਦੇਰ ਤੱਕ ਤੂੰ ਮੇਰੇ ਨਾਲ ਖੇਤਾਂ ਦੇ ਵਿੱਚ ਜਾਇਆ ਕਰ, ਉੱਥੇ ਮੇਰੇ ਨਾਲ ਕੰਮ ਕਰਵਾਇਆ ਕਰ, ਕੋਈ ਮੇਰਾ ਕੰਮ ਹੌਲਾ ਹੋਵੇ। ਕਹਿੰਦੇ ਲੜਕਾ ਨਾ ਚਾਹੁੰਦਾ ਹੋਇਆ ਵੀ ਆਪਣੇ ਪਿਤਾ ਦੇ ਨਾਲ ਤੁਰ ਤਾਂ ਪਿਆ, ਪਰ ਖੇਤਾਂ ਦੇ ਵਿੱਚ ਜਾ ਕੇ ਇੱਕ ਦਰਖਤ ਦੀ ਛਾਂ ਹੇਠਾਂ ਬੈਠ ਗਿਆ।
ਤੇ ਕਹਿੰਦੇ ਇਹ ਨੌਜਵਾਨ ਲੜਕਾ ਇੱਥੇ ਵੀ ਆ ਕੇ ਨਵੇਂ ਸੁਪਨੇ ਦੇਖਣ ਲੱਗਾ ਕਿ ਇਹ ਜਿੰਨੇ ਹਰੇ ਭਰੇ ਖੇਤ ਦਿਸ ਰਹੇ ਆ, ਦੇਖਣਾ ਇੱਕ ਨਾ ਇੱਕ ਦਿਨ ਇਹ ਸਾਰੇ ਖੇਤ ਮੈਂ ਖਰੀਦ ਲੈਣੇ ਆ, ਇਹ ਸਾਰੀਆਂ ਜ਼ਮੀਨਾਂ ਦਾ ਮਾਲਕ ਮੈਂ ਹੋਵਾਂਗਾ। ਕਹਿੰਦੇ ਉੱਧਰ ਇਹਦੇ ਪਿਤਾ ਜੀ ਇਹਨੂੰ ਆਵਾਜ਼ਾਂ ਮਾਰ ਰਹੇ ਨੇ ਕਿ ਪੁੱਤਰ, ਮੈਂ ਤੈਨੂੰ ਰੁੱਖ ਦੀ ਛਾਂ ਹੇਠਾਂ ਬਿਠਾਉਣ ਦੇ ਲਈ ਨਹੀਂ ਲੈ ਕੇ ਆਇਆ, ਮੈਂ ਤੈਨੂੰ ਆਪਣੇ ਨਾਲ ਕੰਮ ਕਰਾਉਣ ਦੇ ਲਈ ਲੈ ਕੇ ਆਇਆ ਹਾਂ, ਆ ਮੇਰੇ ਕੋਲ ਆ, ਮੇਰੇ ਨਾਲ ਕੋਈ ਕੰਮ ਕਰਾ। ਪਰ ਕਹਿੰਦੇ ਇਹ ਨੌਜਵਾਨ ਲੜਕਾ ਸੁਪਨਿਆਂ ਦੀ ਦੁਨੀਆ ਦੇ ਵਿੱਚ ਗਵਾਚਿਆ, ਇਹਨੂੰ ਕੋਈ ਆਵਾਜ਼ ਸੁਣਾਈ ਨਹੀਂ ਸੀ ਦੇ ਰਹੀ। ਕਹਿੰਦੇ ਉੱਥੋਂ ਦੇ ਇੱਕ ਬਜ਼ੁਰਗ ਬਾਬਾ ਜੀ ਲੰਘ ਰਹੇ ਸਨ। ਉਹਨਾਂ ਦੇ ਕੰਨਾਂ ਦੇ ਵਿੱਚ ਜਦੋਂ ਆਵਾਜ਼ਾਂ ਪਈਆਂ ਤਾਂ ਉਹਨਾਂ ਨੇ ਨੌਜਵਾਨ ਲੜਕੇ ਨੂੰ ਆ ਕੇ ਕਿਹਾ ਵੀ ਪੁੱਤਰ, ਤੇਰੇ ਪਿਤਾ ਜੀ ਕਦ ਦੇ ਤੈਨੂੰ ਉੱਚੀ ਉੱਚੀ ਆਵਾਜ਼ਾਂ ਮਾਰ ਰਹੇ ਨੇ, ਤੂੰ ਕਿੱਥੇ ਗਵਾਚਿਆ ਏਂ? ਤਾਂ ਕਹਿੰਦੇ ਨੌਜਵਾਨ ਲੜਕੇ ਨੇ ਆਪਣੇ ਬਾਰੇ ਦੱਸਣਾ ਸ਼ੁਰੂ ਕੀਤਾ ਕਿ ਬਾਬਾ ਜੀ, ਮੈਂ ਤਾਂ ਆਪਣੇ ਹੀ ਸੁਪਨਿਆਂ ਦੀ ਦੁਨੀਆ ਦੇ ਵਿੱਚ ਗਵਾਚਾ ਸਾਂ, ਮੈਨੂੰ ਮੇਰੇ ਪਿਤਾ ਜੀ ਦੀ ਕੋਈ ਆਵਾਜ਼ ਸੁਣੀ ਨਹੀਂ। ਕਹਿੰਦੇ ਉਹ ਨੌਜਵਾਨ ਲੜਕੇ ਨੇ ਆਪਣੀ ਪੜ੍ਹਾਈ ਲਿਖਾਈ ਬਾਰੇ, ਆਪਣੇ ਸੁਪਨੇ, ਆਪਣੇ ਇਰਾਦਿਆਂ ਬਾਰੇ ਬਾਬਾ ਜੀ ਨੂੰ ਦੱਸਣਾ ਸ਼ੁਰੂ ਕੀਤਾ। ਤੇ ਕਹਿੰਦੇ ਬਾਬਾ ਜੀ ਨੇ ਕਿਹਾ ਵੀ ਪੁੱਤਰ, ਤੇਰੀ ਸੋਚ ਤਾਂ ਬਹੁਤ ਨੇਕ ਆ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਾਮਯਾਬ ਸਫਲ ਇਨਸਾਨ ਬਣਨਾ ਚਾਹੁੰਦਾ ਏ, ਆਪਣੇ ਮਾਪਿਆਂ ਦੀ ਸੇਵਾ ਕਰਨਾ ਚਾਹੁੰਦਾ ਏ, ਤਾਂ ਫਿਰ ਤੂੰ ਇਹ ਕੰਮ ਕਰ ਕਿਉਂ ਨਹੀਂ ਰਿਹਾ? ਤੇ ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ, ਬਾਬਾ ਜੀ, ਅਜੇ ਕਿਸਮਤ ਸਾਥ ਨਹੀਂ ਦੇ ਰਹੀ, ਜਦੋਂ ਕਿਸਮਤ ਸਾਥ ਦੇਵੇਗੀ ਤਾਂ ਦੇਖਣਾ ਮੈਂ ਜੋ ਸੋਚਿਆ ਹੈ ਨਾ ਸਭ ਕੁਝ ਪ੍ਰਾਪਤ ਕਰ ਲੈਣਾ ਹੈ। ਤੇ ਕਹਿੰਦੇ ਬਜ਼ੁਰਗ ਬਾਬਾ ਜੀ ਸਮਝ ਗਏ ਵੀ ਇਹ ਨੌਜਵਾਨ ਤਾਂ ਕਿਸਮਤ ਦੇ ਸਹਾਰੇ ਬੈਠਾ ਹੈ। ਬਾਬਾ ਜੀ ਨੇ ਕਿਹਾ ਵੀ ਪੁੱਤਰ, ਤੇਰੀ ਕਿਸਮਤ ਦੇ ਬੰਦ ਦਰਵਾਜ਼ੇ ਨੂੰ ਖੋਲਣ ਦੇ ਲਈ ਮੇਰੇ ਕੋਲ ਸੱਤ ਮੰਤਰ ਆ। ਕਹਿੰਦੇ ਇਹ ਗੱਲ ਸੁਣ ਕੇ ਨੌਜਵਾਨ ਲੜਕੇ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਕਹਿਣ ਲੱਗਾ, ਹਾਂਜੀ ਬਾਬਾ ਜੀ, ਮੈਂ ਵੀ ਸੁਣਿਆ ਹੈ ਕਿ ਕਈ ਮੰਤਰ ਬੰਦੇ ਨੂੰ ਅਮੀਰ ਬਣਾ ਦਿੰਦੇ ਨੇ, ਜੇ ਤੁਹਾਡੇ ਕੋਲ ਕੋਈ ਐਸਾ ਮੰਤਰ ਹੈ ਤਾਂ ਮੈਨੂੰ ਵੀ ਦੱਸੋ। ਤੇ ਕਹਿੰਦੇ ਬਾਬਾ ਜੀ ਨੇ ਕਿਹਾ, ਉਹ ਮੰਤਰ ਤੈਨੂੰ ਇੰਨੇ ਸੌਖੇ ਨਹੀਂ ਮਿਲ ਸਕਦੇ, ਤੈਨੂੰ ਮੇਰੇ ਨਾਲ ਜਾਣਾ ਪਵੇਗਾ।
ਤੇ ਮੇਰੇ ਮੁਤਾਬਕ ਰਹਿਣਾ ਪਵੇਗਾ। ਨੌਜਵਾਨ ਲੜਕੇ ਨੇ ਕਿਹਾ, ਤੁਹਾਡੇ ਨਾਲ ਮੈਨੂੰ ਕਿੰਨਾ ਚਿਰ ਰਹਿਣਾ ਪਵੇਗਾ? ਤਾਂ ਬਜ਼ੁਰਗ ਬਾਬਾ ਜੀ ਨੇ ਕਿਹਾ, ਜ਼ਿਆਦਾ ਨਹੀਂ, ਸਿਰਫ ਸੱਤ ਦਿਨ। ਸੱਤ ਦਿਨ ਤੈਨੂੰ ਮੇਰੇ ਨਾਲ ਮੇਰੇ ਮੁਤਾਬਕ ਰਹਿਣਾ ਪੈਣਾ ਹੈ ਅਤੇ ਮੈਂ ਇਹਨਾਂ ਸੱਤਾਂ ਦਿਨਾਂ ਦੇ ਵਿੱਚ ਤੈਨੂੰ ਤੇਰੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਸੱਤ ਮੰਤਰ ਦਵਾਂਗਾ। ਦੇਖਣਾ, ਇਹ ਸੱਤ ਮੰਤਰ ਪਾ ਕੇ ਤੂੰ ਆਪਣੇ ਜੀਵਨ ਦੇ ਵਿੱਚ ਜੋ ਚਾਹੁੰਦਾ ਹੈ ਨਾ ਪ੍ਰਾਪਤ ਕਰ ਸਕਦਾ ਹੈ। ਕਹਿੰਦੇ ਨੌਜਵਾਨ ਲੜਕੇ ਨੇ ਮਨ ਵਿੱਚ ਸੋਚਿਆ ਵੀ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਸੱਤ ਦਿਨ ਕੋਈ ਜ਼ਿਆਦਾ ਨਹੀਂ, ਕੋਈ ਗੱਲ ਨਹੀਂ, ਸੱਤਾਂ ਦਿਨਾਂ ਦੇ ਵਿੱਚ ਇਹ ਬਜ਼ੁਰਗ ਬਾਬਾ ਜੀ ਮੇਰੇ ਤੋਂ ਕਿੰਨਾ ਕੁ ਕੰਮ ਕਰਵਾ ਲੈਣਗੇ, ਪਰ ਸੱਤਾਂ ਦਿਨਾਂ ਤੋਂ ਬਾਅਦ ਤਾਂ ਜ਼ਿੰਦਗੀ ਆਰਾਮਦਾਇਕ ਹੋ ਜਾਵੇਗੀ। ਕਹਿੰਦੇ ਇਹ ਸੋਚ ਕੇ ਉਹ ਨੌਜਵਾਨ ਲੜਕੇ ਨੇ ਬਜ਼ੁਰਗ ਬਾਬਾ ਜੀ ਦੇ ਨਾਲ ਜਾਣ ਨੂੰ ਹਾਂ ਕਰ ਦਿੱਤੀ। ਕਹਿੰਦੇ ਬਜ਼ੁਰਗ ਬਾਬਾ ਜੀ ਉਹਨੂੰ ਨਾਲ ਲੈ ਕੇ ਤੁਰ ਪਏ। ਤੁਰਦਿਆਂ ਤੁਰਦਿਆਂ ਸ਼ਾਮਾਂ ਪੈ ਗਈਆਂ ਤੇ ਇੱਕ ਸੁੰਨਸਾਨ ਜਗ੍ਹਾ ਤੇ ਪਹੁੰਚੇ, ਜਿੱਥੇ ਆਸ-ਪਾਸ ਪੱਥਰ ਹੀ ਪੱਥਰ ਸਨ, ਕੋਈ ਆਰਾਮਦਾਇਕ ਜਗ੍ਹਾ ਨਹੀਂ ਸੀ। ਬਜ਼ੁਰਗ ਬਾਬਾ ਜੀ ਨੇ ਕਿਹਾ, ਆਪਾਂ ਸੱਤ ਦਿਨ ਇੱਥੇ ਰੁਕਣਾ ਹੈ। ਉਹ ਨੌਜਵਾਨ ਲੜਕੇ ਨੇ ਕਿਹਾ ਵੀ ਬਾਬਾ ਜੀ, ਇਹ ਮੈਨੂੰ ਕੋਈ ਰਹਿਣ ਦੀ ਜਗ੍ਹਾ ਨਹੀਂ ਲੱਗ ਰਹੀ, ਇੱਥੇ ਆਪਾਂ ਕਿਸ ਤਰ੍ਹਾਂ ਰਵਾਂਗੇ? ਤਾਂ ਬਜ਼ੁਰਗ ਬਾਬਾ ਨੇ ਕਿਹਾ ਵੀ ਪੁੱਤਰ, ਮੰਤਰ ਚਾਹੀਦੇ ਆ ਤਾਂ ਫਿਰ ਤੈਨੂੰ ਰਹਿਣਾ ਪੈਣਾ ਹੈ। ਕਹਿੰਦੇ ਇਹ ਗੱਲ ਸੁਣ ਕੇ ਉਹ ਨੌਜਵਾਨ ਲੜਕਾ ਚੁੱਪ ਹੋ ਗਿਆ। ਸਵੇਰ ਦਾ ਚੱਲਦਾ ਚੱਲਦਾ ਥੱਕ ਚੁੱਕਿਆ ਸੀ, ਇਸ ਕਰਕੇ ਬੈਠ ਗਿਆ। ਪਰ ਬਜ਼ੁਰਗ ਬਾਬਾ ਜੀ ਅਜੇ ਵੀ ਖੜ ਕੇ ਹੀ ਉਹਨੂੰ ਗੱਲਾਂ ਸਮਝਾ ਰਹੇ ਸਨ। ਬਜ਼ੁਰਗ ਬਾਬਾ ਜੀ ਨੇ ਕਿਹਾ ਵੀ ਤੇਰਾ ਅੱਜ ਦਾ ਪਹਿਲਾ ਮੰਤਰ ਨੋਟ ਕਰ ਲੈ, ਸੁਪਨੇ ਦੇਖਣੇ ਬੰਦ ਕਰ ਦੇ ਜੇ ਤੂੰ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਣਾ ਚਾਹੁੰਦਾ ਹੈ। ਉਹ ਨੌਜਵਾਨ ਨੇ ਕਿਹਾ, ਬਾਬਾ ਜੀ ਕੀ ਗੱਲ, ਸੁਪਨੇ ਦੇਖਣੇ ਗਲਤ ਆ? ਤਾਂ ਬਾਬਾ ਜੀ ਨੇ ਕਿਹਾ, ਨਹੀਂ, ਸੁਪਨੇ ਦੇਖਣੇ ਗਲਤ ਨਹੀਂ ਆ, ਪਰ ਤੇਰਾ ਸੁਪਨੇ ਦੇਖਣ ਦਾ ਤਰੀਕਾ ਗਲਤ ਆ। ਸੁਪਨੇ ਉਹ ਸੱਚ ਹੁੰਦੇ ਆ ਜੋ ਆਪਾਂ ਖੁੱਲੀਆਂ ਅੱਖਾਂ ਦੇ ਨਾਲ ਦੇਖਦੇ ਆ, ਅਤੇ ਜੋ ਸੁਪਨੇ ਆਪਾਂ ਆਪਣੇ ਮਨ ਵਿੱਚ ਸਜਾਉਂਦੇ ਆ, ਜਦੋਂ ਆਪਾਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਂਦੇ ਆ। ਤੂੰ ਮੈਨੂੰ ਆਪਣੀ ਸੋਚ ਤਾਂ ਦੱਸ ਦਿੱਤੀ, ਸੁਪਨੇ ਤਾਂ ਦੱਸ ਦਿੱਤੇ, ਹੁਣ ਮੈਨੂੰ ਇਹ ਦੱਸ ਵੀ ਤੂੰ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਅੱਜ ਤੱਕ ਕੀ ਕੀਤਾ ਹੈ, ਕਿਹੜੀ ਕੋਸ਼ਿਸ਼ ਕੀਤੀ ਆ? ਕਹਿੰਦੇ ਉਹ ਨੌਜਵਾਨ ਲੜਕਾ ਚੁੱਪ ਸੀ, ਉਹਦੀਆਂ ਅੱਖਾਂ ਝੁਕ ਗਈਆਂ, ਕਿਉਂਕਿ ਉਹਨੇ ਅੱਜ ਤੱਕ ਸੱਚਮੁੱਚ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਕੁਝ ਵੀ ਨਹੀਂ ਸੀ ਕੀਤਾ, ਸਿਰਫ ਸੁਪਨੇ ਦੇਖਦਾ ਹੀ ਰਿਹਾ। ਬਾਬਾ ਜੀ ਨੇ ਕਿਹਾ, ਪੁੱਤਰ, ਇਹ ਦੁਨੀਆ ਦੇ ਵਿੱਚ ਬਿਨਾਂ ਮਿਹਨਤ ਤੋਂ ਕੁਝ ਨਹੀਂ ਮਿਲਦਾ, ਇਹ ਗੱਲ ਪੱਲੇ ਬੰਨ੍ਹ ਲਾ। ਜੇ ਤੂੰ ਆਪਣੇ ਸੁਪਨੇ, ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨਾ ਏ, ਉਹਨਾਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਯਤਨ ਦੇ ਵਿੱਚ ਲੱਗ ਜਾ। ਤੇਰਾ ਅੱਜ ਦਾ ਸਬਕ ਇਹੀ ਆ ਕਿ ਮਿਹਨਤ ਤੈਨੂੰ ਕਰਨੀ ਪੈਣੀ ਆ, ਬਿਨਾਂ ਮਿਹਨਤ ਤੋਂ ਇੱਥੇ ਕੁਝ ਨਹੀਂ ਮਿਲਦਾ, ਅਤੇ ਜੋ ਤੂੰ ਕਰਨਾ ਚਾਹੁੰਦਾ ਏ ਉਹਦੀ ਸ਼ੁਰੂਆਤ ਤੈਨੂੰ ਅੱਜ ਤੋਂ ਹੀ ਕਰਨੀ ਪਵੇਗੀ, ਕਦੇ ਵੀ ਕੱਲ ਦੀ ਉਡੀਕ ਨਹੀਂ ਕਰਨੀ। ਕਹਿੰਦੇ ਇਹ ਕਹਿ ਕੇ ਬਾਬਾ ਜੀ ਨੇ ਕਿਹਾ ਵੀ ਤੇਰਾ ਅੱਜ ਦਾ ਪਹਿਲਾ ਸਬਕ, ਤੇਰਾ ਪਹਿਲਾ ਮੰਤਰ ਤੈਨੂੰ ਮਿਲ ਚੁੱਕਿਆ ਹੈ।
ਹੁਣ ਕੱਲ੍ਹ ਨੂੰ ਸਫਲ ਹੋਣ ਦੇ ਲਈ ਤੈਨੂੰ ਦੂਸਰਾ ਮੰਤਰ ਦੱਸਾਂਗੇ, ਹੁਣ ਤੂੰ ਰੋਟੀ ਖਾ ਕੇ ਆਰਾਮ ਕਰ। ਕਹਿੰਦੇ ਉਹ ਲੜਕਾ ਆਰਾਮ ਕਰਨ ਦੇ ਲਈ ਲੰਮੇ ਪੈ ਗਿਆ, ਪਰ ਨੀਂਦ ਨਹੀਂ ਸੀ ਆ ਰਹੀ। ਕਹਿੰਦੇ ਪਾਸੇ ਵੱਟਦਿਆਂ ਦੀ ਸਾਰੀ ਰਾਤ ਲੰਘ ਗਈ। ਸਵੇਰੇ ਸਵੇਰ ਜਦੋਂ ਗੂੜ੍ਹੀ ਨੀਂਦ ਆਈ ਤਾਂ ਉਨੀ ਦੇਰ ਤੱਕ ਬਾਬਾ ਜੀ ਨੇ ਆਣ ਉਠਾਇਆ। ਕਹਿਣ ਲੱਗੇ ਵੀ ਪੁੱਤਰ, ਸਫਲ ਨਹੀਂ ਹੋਣਾ? ਤਾਂ ਕਹਿੰਦੇ ਨੌਜਵਾਨ ਲੜਕਾ ਅੱਖਾਂ ਮਲਦਾ ਮਲਦਾ ਉੱਠਿਆ ਤੇ ਕਹਿਣ ਲੱਗਾ, ਬਾਬਾ ਜੀ, ਸਫਲ ਹੋਣਾ ਏ, ਤਾਂ ਹੀ ਤਾਂ ਤੁਹਾਡੇ ਨਾਲ ਇੰਨੀ ਦੂਰ ਚੱਲ ਕੇ ਆਇਆ ਹਾਂ ਸਫਲਤਾ ਦੇ ਮੰਤਰ ਲੈਣ ਦੇ ਲਈ। ਬਾਬਾ ਜੀ ਨੇ ਕਿਹਾ, ਚੱਲ ਉੱਠ ਫਿਰ, ਹੱਥ ਮੂੰਹ ਧੋ ਕੇ ਆ, ਅੱਜ ਤੈਨੂੰ ਸਫਲ ਹੋਣ ਦੇ ਲਈ ਦੂਸਰਾ ਮੰਤਰ ਦਵਾਂਗੇ। ਕਹਿੰਦੇ ਉਹ ਲੜਕਾ ਜਲਦੀ ਦੇ ਨਾਲ ਹੱਥ ਮੂੰਹ ਧੋ ਕੇ ਬਾਬਾ ਜੀ ਦੇ ਕੋਲ ਆਇਆ ਤਾਂ ਬਾਬਾ ਜੀ ਨੇ ਕਿਹਾ, ਪੁੱਤਰ, ਮੰਤਰ ਤੈਨੂੰ ਬਾਅਦ ਵਿੱਚ ਦਵਾਂਗੇ, ਪਹਿਲਾਂ ਇਹ ਛੋਟਾ ਜਿਹਾ ਕੰਮ ਕਰ, ਇਹ ਪੱਥਰ ਚੁੱਕ ਕੇ ਦੂਸਰੀ ਸਾਈਡ ਤੇ ਰੱਖ ਦੇ ਤੇ ਮੈਂ ਕਿਸੇ ਜ਼ਰੂਰੀ ਕੰਮ ਤੇ ਜਾ ਰਿਹਾ ਹਾਂ, ਉਨੀ ਦੇਰ ਤੱਕ ਤੂੰ ਇਹ ਕੰਮ ਕਰ, ਆ ਕੇ ਮੈਂ ਤੈਨੂੰ ਤੇਰਾ ਅੱਜ ਦਾ ਮੰਤਰ ਦੱਸਾਂਗਾ। ਕਹਿੰਦੇ ਉਹ ਨੌਜਵਾਨ ਲੜਕੇ ਨੇ ਮਨ ਦੇ ਵਿੱਚ ਸੋਚਿਆ ਵੀ ਚਾਰ ਚੁਫੇਰੇ ਪੱਥਰ ਹੀ ਪੱਥਰ ਪਏ ਨੇ, ਇੱਥੋਂ ਪੱਥਰ ਚੁਕਾ ਕੇ ਦੂਜੇ ਪਾਸੇ ਪੱਥਰ ਰਖਾ ਕੇ ਬਾਬਾ ਜੀ ਨੇ ਕੀ ਕਰਨੇ ਆ, ਇਹ ਤਾਂ ਵਿਅਰਥ ਹੀ ਕੰਮ ਤੇ ਮੈਨੂੰ ਲਾ ਗਏ ਆ। ਪਰ ਫੇਰ ਵੀ ਮਨ ਦੇ ਵਿੱਚ ਸੋਚਿਆ ਕਿ ਹੁਣ ਬਾਬਾ ਜੀ ਦੇ ਨਾਲ ਆਇਆ ਹਾਂ, ਵਾਅਦਾ ਕੀਤਾ ਹੈ ਕਿ ਉਹਨਾਂ ਦਾ ਦੱਸਿਆ ਹਰ ਕੰਮ ਕਰਨਾ ਹੈ, ਇਸ ਕਰਕੇ ਕਰਨਾ ਤਾਂ ਪੈਣਾ ਹੈ। ਕਹਿੰਦੇ ਬੁਝੇ ਜਿਹੇ ਮਨ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਭਾਰੇ ਭਾਰੇ ਪੱਥਰ ਚੁੱਕ ਕੇ ਬਿਲਕੁਲ ਥੱਕ ਚੁੱਕਿਆ ਸੀ। ਸ਼ਾਮਾਂ ਪਈਆਂ ਤਾਂ ਬਾਬਾ ਜੀ ਨੂੰ ਆਉਂਦੇ ਦੇਖਿਆ ਤਾਂ ਜਲਦੀ ਦੇ ਨਾਲ ਬਾਬਾ ਜੀ ਦੇ ਵੱਲ ਭੱਜ ਕੇ ਗਿਆ ਅਤੇ ਕਹਿਣ ਲੱਗਾ, ਬਾਬਾ ਜੀ, ਤੁਹਾਡਾ ਦੱਸਿਆ ਕੰਮ ਮੈਂ ਪੂਰਾ ਕਰ ਦਿੱਤਾ ਹੈ। ਉਹ ਦੇਖੋ, ਇੱਕ ਪਾਸੇ ਪੱਥਰ ਚੁੱਕ ਕੇ ਮੈਂ ਦੂਜੇ ਪਾਸੇ ਲਗਾ ਦਿੱਤੇ ਹਨ। ਕਹਿੰਦੇ ਬਾਬਾ ਜੀ ਨੇ ਉਹਦੇ ਵੱਲ ਦੇਖਿਆ ਤਾਂ ਸਾਫ਼ ਨਜ਼ਰ ਆ ਰਿਹਾ ਸੀ ਕਿ ਚਿਹਰੇ ਤੇ ਥਕਾਵਟ ਦੇ ਨਾਲ ਨਾਲ ਸੰਤੁਸ਼ਟੀ ਵੀ ਸੀ। ਬਾਬਾ ਜੀ ਨੇ ਕਿਹਾ, ਪੁੱਤਰ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਅੱਜ ਤੈਨੂੰ ਇਹ ਕੰਮ ਕਰਕੇ ਕਿਸ ਤਰ੍ਹਾਂ ਲੱਗ ਰਿਹਾ ਹੈ? ਨੌਜਵਾਨ ਲੜਕੇ ਨੇ ਕਿਹਾ, ਬਾਬਾ ਜੀ, ਤੁਹਾਡੇ ਵੱਲੋਂ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਨਿਭਾ ਕੇ ਬੜੀ ਖੁਸ਼ੀ ਮਹਿਸੂਸ ਹੋਈ ਆ। ਤਾਂ ਬਾਬਾ ਜੀ ਨੇ ਕਿਹਾ, ਦੇਖਿਆ ਪੁੱਤਰ, ਜਦੋਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ, ਆਪਣੇ ਹਿੱਸੇ ਦੇ ਦਿੱਤੇ ਹੋਏ ਕੰਮਾਂ ਨੂੰ ਪੂਰਾ ਕਰਦੇ ਹਾਂ ਤਾਂ ਕਿੰਨੀ ਸੰਤੁਸ਼ਟੀ ਮਿਲਦੀ ਆ। ਤੇ ਤੇਰੇ ਜੀਵਨ ਦਾ ਸਫਲ ਹੋਣ ਦਾ ਦੂਸਰਾ ਮੰਤਰ ਵੀ ਇਹ ਆ ਕਿ ਜੋ ਵੀ ਕੰਮ ਤੁਹਾਡੇ ਹਿੱਸੇ ਦਾ ਹੈ, ਜੋ ਵੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਆ, ਉਹ ਜ਼ਿੰਮੇਵਾਰੀ ਨੂੰ, ਉਸ ਕੰਮ ਨੂੰ ਪੂਰਾ ਜ਼ਰੂਰ ਕਰੋ। ਆਪਣੇ ਆਪ ਨੂੰ ਕਦੇ ਵੀ ਵਿਹਲਾ ਨਾ ਰਹਿਣ ਦਿਓ। ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ। ਜਦੋਂ ਆਪਾਂ ਵਿਹਲੇ ਹੁੰਦੇ ਹਾਂ ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਆਉਂਦੇ ਆ, ਪਰ ਜਦੋਂ ਸਾਡੇ ਹੱਥ ਕੰਮ ਕਰ ਰਹੇ ਹੁੰਦੇ ਆ, ਸਾਡਾ ਧਿਆਨ ਸਾਡੇ ਕੰਮ ਦੇ ਵਿੱਚ ਹੁੰਦਾ ਹੈ, ਤਾਂ ਅਸੀਂ ਫਾਲਤੂ ਦੇ ਵਿਚਾਰਾਂ ਤੋਂ ਬਚ ਜਾਂਦੇ ਹਾਂ। ਸੋ ਅੱਜ ਦਾ ਤੇਰੇ ਲਈ ਇਹੋ ਸਦਕੇ। ਕਹਿੰਦੇ ਤੀਸਰੇ ਦਿਨ ਬਾਬਾ ਜੀ ਨੇ ਉਹ ਨੌਜਵਾਨ ਲੜਕੇ ਨੂੰ ਕੁਝ ਬੀਜ ਧਰਤੀ ਵਿੱਚ ਬੀਜਣ ਨੂੰ ਦਿੱਤੇ ਅਤੇ ਕਿਹਾ ਵੀ ਪੁੱਤਰ, ਆਹ ਬੀਜ ਬੀਜ ਦੇ ਤੇ ਇਹਨਾਂ ਦਾ ਹੁਣ ਧਿਆਨ ਰੱਖੀ, ਇਹਨਾਂ ਨੂੰ ਸਮੇਂ ਸਿਰ ਪਾਣੀ ਪਾਉਣਾ। ਇਹ ਬੀਜ ਧਰਤੀ ਦੇ ਵਿੱਚੋਂ ਪੰਗਰਨਗੇ, ਉੱਗਣਗੇ, ਫਿਰ ਇਹਨਾਂ ਨੂੰ ਫੁੱਲ ਫਲ ਲੱਗਣਗੇ। ਕਹਿੰਦੇ ਨੌਜਵਾਨ ਲੜਕੇ ਨੇ ਉਸੇ ਤਰ੍ਹਾਂ ਕੀਤਾ, ਧਰਤੀ ਦੇ ਵਿੱਚੋਂ ਮਿੱਟੀ ਪੁੱਟੀ, ਬੀਜ ਬੀਜ ਦਿੱਤਾ, ਮਿੱਟੀ ਉੱਪਰ ਪਾ ਦਿੱਤੀ ਅਤੇ ਉੱਪਰ ਕੁਝ ਪਾਣੀ ਪਾ ਦਿੱਤਾ। ਸ਼ਾਮ ਹੋਈ ਤਾਂ ਬਾਬਾ ਜੀ ਨੂੰ ਕਹਿਣ ਲੱਗਾ, ਬਾਬਾ ਜੀ, ਮਿੱਟੀ ਪਾਸੇ ਕਰਕੇ ਦੇਖਾਂ ਕੋਈ ਬੀਜ ਪੁੰਗਰਿਆ ਕਿ ਨਹੀਂ? ਤਾਂ ਬਾਬਾ ਜੀ ਨੇ ਕਿਹਾ, ਪੁੱਤਰ ਨਹੀਂ, ਜੇ ਤੂੰ ਇਸ ਤਰ੍ਹਾਂ ਮਿੱਟੀ ਪਾਸੇ ਕਰਕੇ ਦੇਖੇਂਗਾ ਨਾ, ਇਹ ਬੀਜ ਕਦੇ ਨਹੀਂ ਉੱਗੇਗਾ। ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਇੱਕ ਪ੍ਰਕਿਰਿਆ ਦੇ ਰਾਹੀਂ ਉੱਗਦਾ ਹੈ, ਇਹਦੇ ਲਈ ਤੈਨੂੰ ਸਬਰ ਰੱਖਣਾ ਪੈਣਾ ਹੈ। ਇਹ ਧਰਤੀ ਵਿੱਚ ਬੀਜੇ ਹੋਏ ਬੀਜ ਨੂੰ ਉੱਗਣ ਦੇ ਵਿੱਚ, ਵਧਣ ਫੁੱਲਣ ਦੇ ਵਿੱਚ ਸਮਾਂ ਲੱਗੇਗਾ ਤੇ ਤੈਨੂੰ ਉਸ ਸਮੇਂ ਦੀ ਉਡੀਕ ਸਬਰ ਦੇ ਨਾਲ ਕਰਨੀ ਪੈਣੀ ਆ ਅਤੇ ਨਾਲ ਨਾਲ ਇਹ ਬੀਜੇ ਹੋਏ ਬੀਜ ਦਾ ਧਿਆਨ ਰੱਖਣਾ ਪੈਣਾ ਹੈ, ਸਮੇਂ ਸਿਰ ਪਾਣੀ ਪਾਉਣਾ ਪੈਣਾ ਹੈ। ਬਸ ਉਸੇ ਹੀ ਤਰ੍ਹਾਂ ਤੂੰ ਸਫਲ ਹੋਣ ਦੇ ਲਈ ਇਹ ਤੀਸਰਾ ਮੰਤਰ ਸਮਝ ਲੈ। ਜੀਵਨ ਦੇ ਵਿੱਚ ਤੂੰ ਜੋ ਵੀ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹ ਆਪਣੇ ਲਕਸ਼, ਉਹ ਆਪਣੇ ਸੁਪਨੇ ਦੇ ਲਈ ਮਿਹਨਤ ਕਰ, ਪਰ ਨਾਲ ਨਾਲ ਸਬਰ ਰੱਖਣਾ ਵੀ ਜ਼ਰੂਰੀ ਆ। ਇਹ ਨਹੀਂ ਆ ਵੀ ਤੂੰ ਕਵੇਂ ਕਿ ਮੈਂ ਅੱਜ ਕੰਮ ਸ਼ੁਰੂ ਕੀਤਾ ਤੇ ਕੱਲ੍ਹ ਨੂੰ ਮੈਂ ਸਫਲ ਹੋ ਜਾਣਾ। ਨਹੀਂ, ਸਬਰ ਰੱਖਣਾ ਪੈਣਾ ਹੈ, ਮਿਹਨਤ ਕਰਨੀ ਪੈਣੀ ਹੈ। ਤੈਨੂੰ ਤੇਰੀ ਕੀਤੀ ਹੋਈ ਮਿਹਨਤ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗਾ। ਉਸ ਤੋਂ ਬਾਅਦ ਚੌਥੇ ਦਿਨ ਚੌਥਾ ਮੰਤਰ ਦੱਸਿਆ, ਪੁੱਤਰ, ਜੇ ਜੀਵਨ ਦੇ ਵਿੱਚ ਸਫਲ ਹੋਣਾ ਹੈ ਤਾਂ ਯਾਦ ਰੱਖੀ, ਆਪਣਾ ਮੁਕਾਬਲਾ ਕਦੇ ਵੀ ਦੂਜਿਆਂ ਦੇ ਨਾਲ ਨਹੀਂ ਕਰਨਾ, ਆਪਣਾ ਮੁਕਾਬਲਾ ਆਪਣੇ ਆਪ ਦੇ ਨਾਲ ਰੱਖਣਾ ਹੈ। ਕਿਉਂਕਿ ਜਦੋਂ ਅਸੀਂ ਆਪਣੇ ਆਪ ਦੇ ਨਾਲ ਮੁਕਾਬਲਾ ਕਰਦੇ ਹਾਂ ਤਾਂ ਦਿਨੋਂ ਦਿਨ ਬਿਹਤਰ ਬਣਦੇ ਹਾਂ, ਪਰ ਦੂਜਿਆਂ ਦੇ ਨਾਲ ਕੀਤਾ ਹੋਇਆ ਮੁਕਾਬਲਾ ਸਾਡੇ ਮਨ ਵਿੱਚ ਈਰਖਾ ਪੈਦਾ ਕਰਦਾ ਹੈ ਤੇ ਈਰਖਾ ਵਸ ਪਿਆ ਇਨਸਾਨ ਕਦੇ ਵੀ ਆਪਣੇ ਲਈ ਕੁਝ ਨਹੀਂ ਕਰ ਪਾਉਂਦਾ, ਕਿਉਂਕਿ ਉਹਦਾ ਪੂਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ। ਇਸ ਕਰਕੇ ਕਦੇ ਵੀ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਆਉਣ ਦੇਣੀ। ਜੇ ਤੂੰ ਕਿਸੇ ਨਾਲੋਂ ਅੱਗੇ ਵਧਣਾ ਚਾਹੁੰਦਾ ਤਾਂ ਉਹਦੇ ਨਾਲੋਂ ਵੱਧ ਮਿਹਨਤ ਕਰਨੀ ਆ, ਪਰ ਕਦੇ ਵੀ ਕਿਸੇ ਨੂੰ ਨੁਕਸਾਨ ਪਹੁੰਚਾ ਕੇ, ਕਿਸੇ ਦੀਆਂ ਲੱਤਾਂ ਖਿੱਚ ਕੇ ਉਹਨੂੰ ਪਿੱਛੇ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਇਹਦੇ ਨਾਲ ਤੇਰਾ ਨੁਕਸਾਨ ਹੋਵੇਗਾ। ਉਸ ਤੋਂ ਬਾਅਦ ਪੰਜਵੇਂ ਦਿਨ ਪੰਜਵਾਂ ਮੰਤਰ ਦਿੱਤਾ ਕਿ ਪੁੱਤਰ, ਜ਼ਿੰਦਗੀ ਦੇ ਵਿੱਚ ਕਦੇ ਵੀ ਸਿੱਖਣਾ ਨਹੀਂ ਛੱਡਣਾ, ਨਿੱਤ ਨਵਾਂ ਸਿੱਖਣਾ ਹੈ। ਜਿਵੇਂ ਜਿਵੇਂ ਸਿੱਖਦਾ ਜਾਵੇਂਗਾ, ਉਵੇਂ ਉਵੇਂ ਸਫਲਤਾ ਕਦਮ ਚੁੰਮੇਗੀ। ਜਦੋਂ ਆਪਾਂ ਸਿੱਖਣਾ ਛੱਡ ਦਿੰਦੇ ਹਾਂ, ਸਾਡੀ ਸਫਲਤਾ ਉੱਥੇ ਹੀ ਰੁਕ ਜਾਂਦੀ ਆ। ਉਸ ਤੋਂ ਬਾਅਦ ਬਾਬਾ ਜੀ ਨੇ ਉਹ ਨੌਜਵਾਨ ਲੜਕੇ ਨੂੰ ਦੱਸਿਆ ਕਿ ਪੁੱਤਰ, ਜੇ ਜੀਵਨ ਦੇ ਵਿੱਚ ਸਫਲ ਹੋਣਾ ਹੈ, ਆਪਣੇ ਸੁਪਨੇ ਪੂਰੇ ਕਰਨੇ ਆ, ਤਾਂ ਆਪਣਾ ਧਿਆਨ ਆਪਣੇ ਸੁਪਨੇ ਤੇ, ਆਪਣੇ ਲਕਸ਼ ਤੇ ਰੱਖਣਾ ਹੈ। ਮੈਂ ਅਸਫਲ ਨਾ ਹੋ ਜਾਵਾਂ, ਲੋਕ ਕੀ ਕਹਿਣਗੇ, ਇੱਦਾਂ ਦੇ ਡਰ ਮਨ ਵਿੱਚ ਨਹੀਂ ਆਉਣ ਦੇਣੇ।
ਬਸ ਆਪਣਾ ਧਿਆਨ ਆਪਣੇ ਕੰਮ ਵੱਲ ਰੱਖਣਾ ਹੈ। ਜਦੋਂ ਪੂਰੇ ਧਿਆਨ ਦੇ ਨਾਲ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਸਮਾਂ ਲੱਗ ਸਕਦਾ ਹੈ, ਪਰ ਸਫਲ ਜ਼ਰੂਰ ਹੋਵਾਂਗੇ। ਉਸ ਤੋਂ ਬਾਅਦ ਬਾਬਾ ਜੀ ਨੇ ਅਗਲਾ ਮੰਤਰ ਦਿੰਦਿਆਂ ਕਿਹਾ ਕਿ ਜ਼ਰੂਰੀ ਨਹੀਂ ਪਹਿਲੀ ਵਾਰ ਦੇ ਵਿੱਚ ਹੀ ਸਫਲਤਾ ਮਿਲ ਜਾਵੇ, ਕਈ ਵਾਰ ਸਾਨੂੰ ਅਸਫਲਤਾਵਾਂ ਦਾ, ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਕਿਸੇ ਵੀ ਨੁਕਸਾਨ ਤੋਂ ਬਾਅਦ ਨਿਰਾਸ਼ ਨਹੀਂ ਹੋਣਾ, ਮਨ ਨੂੰ ਕਾਹਲਾ ਨਹੀਂ ਪੈਣ ਦੇਣਾ, ਬਲਕਿ ਇਹ ਦੇਖਣਾ ਹੈ ਕਿ ਮੇਰਾ ਇਹ ਨੁਕਸਾਨ ਕਿਉਂ ਹੋਇਆ, ਉਹ ਨੁਕਸਾਨ ਤੋਂ ਕੁਝ ਸਿੱਖਣਾ ਹੈ। ਤੇ ਉਸ ਤੋਂ ਬਾਅਦ ਸੱਤਵਾਂ ਮੰਤਰ ਦਿੰਦੇ ਹੋਏ ਬਾਬਾ ਜੀ ਨੇ ਕਿਹਾ, ਯਾਦ ਰੱਖੀ, ਸਫਲਤਾ ਮੰਜ਼ਿਲ ਨਹੀਂ ਹੈ, ਸਫਲਤਾ ਇੱਕ ਸਫ਼ਰ ਆ, ਇੱਕ ਯਾਤਰਾ ਹੈ ਜੋ ਕਦੇ ਨਹੀਂ ਮੁੱਕਦੀ। ਹਮੇਸ਼ਾ ਜੀਵਨ ਦੇ ਵਿੱਚ ਕੁਝ ਨਾ ਕੁਝ ਨਵਾਂ ਸਿੱਖਣ ਦੀ, ਨਵਾਂ ਕਰਨ ਦੀ ਚਾਹਤ ਮਨ ਦੇ ਵਿੱਚ ਰੱਖਣੀ ਹੈ। ਕਹਿੰਦੇ ਅੱਜ ਇਹ ਨੌਜਵਾਨ ਲੜਕਾ ਬਹੁਤ ਖੁਸ਼ ਸੀ ਕਿਉਂਕਿ ਇਹਨੂੰ ਸਫਲ ਹੋਣ ਦੇ ਇਹ ਮੰਤਰ ਮਿਲ ਚੁੱਕੇ ਸਨ। ਕਹਿੰਦੇ ਉਸ ਦਿਨ ਤੋਂ ਬਾਅਦ ਲੜਕੇ ਨੇ ਘਰ ਜਾ ਕੇ ਉਸੇ ਤਰ੍ਹਾਂ ਹੀ ਕਰਨਾ ਸ਼ੁਰੂ ਕੀਤਾ। ਰੋਜ਼ ਸਵੇਰੇ ਉੱਠਣਾ, ਉੱਠਦਿਆਂ ਸਾਰ ਕਿਸੇ ਨਾ ਕਿਸੇ ਕੰਮ ਤੇ ਲੱਗ ਜਾਣਾ। ਆਪਣੇ ਮਨ ਨੂੰ ਕਦੇ ਵੀ ਵਿਹਲਾ ਨਹੀਂ ਸੀ ਛੱਡਦਾ। ਜੋ ਕੰਮ ਕਰਨਾ ਸ਼ੁਰੂ ਕਰਦਾ ਉਹਨੂੰ ਪੂਰਾ ਮਨ ਲਾ ਕੇ ਕਰਦਾ ਅਤੇ ਪੂਰਾ ਕਰਦਾ। ਕਹਿੰਦੇ ਜਿੱਦਾਂ ਹੀ ਉਹਨੇ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕੀਤਾ, ਉਹਦੇ ਜੀਵਨ ਦੇ ਵਿੱਚ ਬਦਲਾਵ ਹੋ ਗਿਆ ਅਤੇ ਆਪਣੇ ਜੀਵਨ ਦੇ ਵਿੱਚ ਜੋ ਉਹ ਕਰਨਾ ਚਾਹੁੰਦਾ ਸੀ ਉਹਨੇ ਉਹਦੀ ਸ਼ੁਰੂਆਤ ਕੀਤੀ ਅਤੇ ਸਫਲਤਾ ਹਾਸਲ ਕੀਤੀ। ਸੋ ਸੰਗਤ ਜੀ, ਅੱਜ ਦੀ ਇਹ ਵੀਡੀਓ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਜੀਵਨ ਦੇ ਵਿੱਚ ਆਪਾਂ ਜੋ ਵੀ ਸੁਪਨੇ ਦੇਖਦੇ ਹਾਂ, ਜੋ ਵੀ ਸਾਡੇ ਮਨ ਦੀਆਂ ਇੱਛਾਵਾਂ ਨੇ ਨਾ, ਉਹ ਪੂਰੀਆਂ ਹੋ ਸਕਦੀਆਂ ਜੇ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਬਦਲਾਅ ਕਰੀਏ। ਮੰਜੇ ਤੇ ਬੈਠਿਆਂ ਬਿਠਾਇਆ ਜਾਂ ਸਿਰਫ ਸੋਚਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਵਧੀਆ ਨਹੀਂ ਹੋਵੇਗਾ। ਜੇ ਜ਼ਿੰਦਗੀ ਨੂੰ ਸੋਹਣਾ ਸੁਚੱਜਾ ਬਣਾਉਣਾ ਹੈ ਤਾਂ ਇਹਦੇ ਲਈ ਸਾਨੂੰ ਮਿਹਨਤ ਕਰਨੀ ਪੈਣੀ ਹੈ। ਸਾਡੀ ਅੱਜ ਦੀ ਕੀਤੀ ਹੋਈ ਮਿਹਨਤ ਸਾਡੇ ਆਉਣ ਵਾਲੇ ਕੱਲ੍ਹ ਨੂੰ ਸੋਹਣਾ ਅਤੇ ਸੌਖਾ ਬਣਾ ਦੇਵੇਗੀ। ਪਰ ਜੇ ਅੱਜ ਅਸੀਂ ਆਰਾਮਦਾਇਕ ਜ਼ਿੰਦਗੀ ਚੁਣਦੇ ਹਾਂ ਤਾਂ ਸਾਡਾ ਆਉਣ ਵਾਲਾ ਕੱਲ੍ਹ ਬਹੁਤ ਔਖਾ ਹੋ ਸਕਦਾ ਹੈ, ਮੁਸ਼ਕਲਾਂ ਚੁਣੌਤੀਆਂ ਭਰਿਆ ਹੋ ਸਕਦਾ ਹੈ, ਸੰਘਰਸ਼ ਦੇ ਨਾਲ ਭਰਿਆ ਹੋ ਸਕਦਾ ਹੈ। ਪਰ ਜੇ ਅੱਜ ਅਸੀਂ ਸੰਘਰਸ਼ ਨੂੰ, ਮਿਹਨਤ ਨੂੰ ਚੁਣਦੇ ਹਾਂ ਤਾਂ ਸਾਡਾ ਆਉਣ ਵਾਲਾ ਸਮਾਂ, ਸਾਡਾ ਬੁਢਾਪਾ ਸੌਖਾ ਹੋ ਸਕਦਾ ਹੈ। ਸੋ ਵਰਤਮਾਨ ਦੇ ਵਿੱਚ ਰਹਿ ਕੇ, ਅੱਜ ਦੇ ਵਿੱਚ ਰਹਿ ਕੇ ਰੱਜ ਕੇ ਮਿਹਨਤ ਕਰਨੀ ਆ, ਚੰਗਾ ਸੋਚਣਾ ਹੈ ਅਤੇ ਆਪਣੇ ਜੀਵਨ ਨੂੰ ਸੋਹਣਾ ਸੁਚੱਜਾ ਬਣਾਉਣ ਦੇ ਲਈ ਕੋਸ਼ਿਸ਼ ਕਰਦੇ ਰਹਿਣਾ। ਜਦੋਂ ਆਪਾਂ ਤੁਰਨਾ ਸ਼ੁਰੂ ਕਰਦੇ ਹਾਂ ਨਾ ਤਾਂ ਕਿਸੇ ਨਾ ਕਿਸੇ ਮੰਜ਼ਿਲ ਤੇ ਪਹੁੰਚ ਜਾਂਦੇ ਹਾਂ, ਪਰ ਜੇ ਆਪਾਂ ਆਖੀਏ ਵੀ ਬੈਠਿਆਂ ਬਿਠਾਇਆ ਕਿਤੇ ਪਹੁੰਚ ਜਾਵਾਂਗੇ, ਇਹ ਨਹੀਂ ਹੋ ਸਕਦਾ। ਸੋ ਸਹੀ ਰਸਤੇ ਨੂੰ ਚੁਣਿਆ ਕਰੋ, ਕਿਉਂਕਿ ਰਸਤਾ ਸਹੀ ਹੋਣਾ ਬਹੁਤ ਜ਼ਰੂਰੀ ਹੈ। ਗਲਤ ਤਰੀਕੇ ਦੇ ਨਾਲ ਅਸੀਂ ਜੀਵਨ ਦੇ ਵਿੱਚ ਸਫਲਤਾ ਹਾਸਲ ਕਰ ਤਾਂ ਸਕਦੇ ਹਾਂ, ਪਰ ਉਹ ਸਫਲਤਾ ਬਹੁਤੇ ਦਿਨ ਤੱਕ ਟਿਕੀ ਨਹੀਂ ਰਹੇਗੀ ਅਤੇ ਉਹ ਸਫਲਤਾ ਵੀ ਅਤੇ ਉਹ ਸਫਲਤਾ ਸਾਨੂੰ ਸੁੱਖ ਵੀ ਨਹੀਂ ਦੇਵੇਗੀ। ਇਸ ਕਰਕੇ ਹੱਕ ਸੱਚ ਦੀ, ਮਿਹਨਤ ਦੀ, ਇਮਾਨਦਾਰੀ ਦੀ ਕਿਰਤ ਕਰਨੀ ਆ ਤਾਂ ਜੀਵਨ ਦੇ ਵਿੱਚ ਸੁੱਖ ਹੀ ਸੁੱਖ ਹੋਣਗੇ।